ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੰਦਰਪਾਲ ਸਿੰਘ, ਜੋ ਪਿੰਡ ਢਡਿਆਲਾ ਜੀ ਨੇ ਸਾਰਿਆਂ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ। ਮੈਂ ਸਾਰੇ ਪਿੰਡ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜੋ ਸਾਰੇ ਪਿੰਡ ਨੇ ਇੰਨਾ ਇੱਜ਼ਤ ਮਾਣ ਦੇ ਕੇ ਸਾਰੇ ਪਿੰਡ ਦੇ ਵਿੱਚੋਂ ਸਰਪੰਚ ਚੁਣਿਆ। ਸੱਤੇ ਮੈਂਬਰ ਜੋ ਸਰਬਸੰਮਤੀ ਦੇ ਨਾਲ ਚੁਣੇ ਗਏ ਆ, ਸਾਰੇ ਪਿੰਡ ਦਾ, ਨਿੱਕੇ ਬੱਚਿਆਂ ਦਾ, ਵੱਡੀਆਂ ਮਾਵਾਂ ਭੈਣਾਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਹਾਂ। ਵਿਸ਼ਵਾਸ
ਪਿੰਡ ਢਡਿਆਲਾ ਵਿਖੇ ਅੱਜ ਸਾਰੇ ਹੀ ਨਗਰ ਵੱਲੋਂ ਜੋ ਸਰਬਸੰਮਤੀ ਦੇ ਨਾਲ ਨਵੀਂ ਪੰਚਾਇਤ ਚੁਣੀ ਗਈ ਆ, ਜਿਹਦੇ ਵਿੱਚ ਸਰਪੰਚ ਅਤਿੰਦਰਪਾਲ ਸਿੰਘ ਜੀ ਕੇ ਨਾਲ ਚੁਣੇ ਗਏ ਆ, ਬਾਕੀ ਸੱਤ ਮੈਂਬਰ ਸਾਹਿਬਾਨ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਹਨ। ਸਾਰੀ ਪੰਚਾਇਤ ਦਾ ਧੰਨਵਾਦ।
ਢਡਿਆਲਾ ਦੇ ਵਿਖੇ ਸਾਰੇ ਪਿੰਡ ਨਿਵਾਸੀਆਂ ਨੇ ਆਪਣਾ ਇਕੱਠ ਕਰਕੇ ਪਿੰਡ ਦੀ ਪੰਚਾਇਤ ਦਾ ਗਠਨ ਕੀਤਾ ਹੈਗਾ। ਪਿੰਡ ਦੇ ਵਿੱਚ ਅਤਿੰਦਰਪਾਲ ਸਿੰਘ ਜੀ ਨੂੰ ਪਿੰਡ ਦਾ ਸਰਪੰਚ ਨਿਯੁਕਤ ਕੀਤਾ ਤੇ ਬਾਕੀ ਸਾਰੇ ਆਪਣੇ ਬਾਕੀ ਮੈਂਬਰ ਜਿਹੜੇ ਆ ਸਰਬਸੰਮਤੀ ਦੇ ਨਾਲ ਇਸ ਪਿੰਡ ਦੇ ਵਿੱਚ ਚੁਣੇ ਗਏ ਆ।
ਪਿੰਡ ਢਡਿਆਲਾ ਵਿਖੇ ਅੱਜ ਆਮ ਇਜਲਾਸ ਸਾਰੇ ਪਿੰਡ ਦਾ ਨਗਰ ਦਾ ਬੁਲਾਇਆ ਗਿਆ, ਜਿਸ ਵਿੱਚ ਸਰਬਸੰਮਤੀ ਨਾਲ ਸਰਦਾਰ ਅਤਿੰਦਰਪਾਲ ਸਿੰਘ ਨੂੰ ਸਰਪੰਚ ਅਤੇ ਸੱਤ ਵਾਰਡਾਂ ਦੇ ਸੱਤ ਮੈਂਬਰ ਜਿਹੜੇ ਆ ਉਹ ਸਰਬਸੰਮਤੀ ਚੁਣੇ ਗਏ ਹਨ। ਤੇ ਮਾਲਕ ਇਹਨਾਂ ਦੀ ਮਿਹਰ ਕਰੇ, ਪਿੰਡ ਦਾ ਸਰਬਪੱਖੀ ਵਿਕਾਸ ਕਰਨ।